ਤੁਹਾਡਾ ਕਲਾਕਾਰ ਸਾਥੀ ਵੀ ਹੈ, ਅੱਜ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ।
ਜੀ।
ਤੁਹਾਡੇ ਨਾਲ ਬੜੀ ਨੇੜਤਾ ਰਹੀ ਹੈ ਤੇ ਮੇਰੇ ਖਿਆਲ ਅੱਜ ਵੀ ਹੋਵੇਗੀ।
ਜੀ।
ਤੁਸੀਂ ਭਗਵੰਤ ਮਾਨ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਮੈਂ ਅਕਸਰ ਕਹਿੰਦਾ ਹੁੰਦਾ ਕਿ ਮੈਨੂੰ ਇਹ ਤਾਂ ਪਤਾ ਨਹੀਂ ਕਿਹੜੀ ਪਾਰਟੀ ਜਿੱਤੀ ਤੇ ਕੌਣ ਬਣਿਆ ਪ੍ਰਧਾਨ, ਆਪਣਾ ਮੁੱਖ ਮੰਤਰੀ। ਮੈਨੂੰ ਇਹ ਜ਼ਰੂਰ ਯਕੀਨ ਹੋ ਗਿਆ, ਰੱਬ ਹੈ। ਸ਼ਾਲ ਅੱਜ ਮੈਂ ਵੀ ਲਿਆ, ਇਦਾਂ ਦੇ ਲੈ ਕੇ ਇੰਨੇ ਹੰਕਾਰੀ ਬੰਦੇ ਮੈਂ ਦੇਖੇ, ਧਰਤੀ ਦੇ ਜਿੱਦਾਂ ਰੱਬ ਬਣੇ ਬੈਠੇ ਸੀ। ਹੰਕਾਰ ਦੇ ਯਾਨੀ ਕਿਲ੍ਹੇ ਉਸਾਰੇ ਹੋਏ ਸੀ। ਉਹ ਜਦੋਂ ਹਉਮੈ, ਤਕੱਬਰ, ਹੰਕਾਰ ਦੇ ਕਿਲ੍ਹੇ ਢਹਿ-ਢੇਰੀ ਕਰਕੇ ਇੱਕ ਆਰਟਿਸਟ CM ਬਣਿਆ, ਮੈਂ ਕਿਹਾ ਸ਼ੁੱਕਰ ਆ ਰੱਬਾ, ਤੂੰ ਹੈਗਾ, ਜਿੰਦਾ ਹੀ ਆ। ਮੈਨੂੰ ਕਈ ਵਾਰੀ ਲੱਗਦਾ ਕਿ ਰੱਬ ਹੈ ਹੀ ਨਹੀਂ। ਸੋ ਮੈਨੂੰ ਬਹੁਤ ਖੁਸ਼ੀ ਹੈ। He is humble, ਉਹ ਯਾਰਾਂ ਦਾ ਯਾਰ ਹੈ।